ਅੱਜ ਵਾਰਡ ਨੰਬਰ ਪਚਵੰਜਾ 'ਚ ਸਾਡੇ ਬੜੇ ਹੀ ਆਦਰਨੀय ਵਲੰਟੀਅਰ ਸੁਰਜੀਤ ਭਗਤ ਜੀ ਨੇ ਇੱਕ ਮੀਟਿੰਗ ਇੱਥੇ ਆਰਗੇਨਾਈਜ਼ ਕੀਤੀ ਹੈ, ਜਿਹਦੇ ਵਿੱਚ ਸਾਡੇ ਬਾਕੀ ਵਲੰਟੀਅਰ ਅਸ਼ੋਕ ਸ਼ਾਹੀ ਜੀ, ਰਕੇਸ਼ ਸ਼ਾਹੀ ਜੀ, ਸਾਡੇ ਮਨਜੀਤ ਜੀ, ਰਿਸ਼ੀ ਦੇਵਾ ਜੀ, ਰਿੰਕੂ ਜੀ, ਲੱਕੀ ਜੀ, ਰਾਜ ਕੁਮਾਰ ਜੀ, ਸਾਰੇ ਸਾਡੇ ਬੜੇ ਹੀ ਸਤਿਕਾਰਯੋਗ ਸਾਥੀ ਪਹੁੰਚੇ ਆ। ਇਹ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਜਿਹੜਾ ਦੋ ਸਾਲਾਂ ਦੇ ਵਿੱਚ ਜੋ ਉਪਲਬਧੀਆਂ ਸਾਡੀ ਪੰਜਾਬ ਸਰਕਾਰ ਮਾਨ ਸਰਕਾਰ ਨੇ ਕੀਤੀਆਂ, ਉਹਨਾਂ ਬਾਰੇ ਲੋਕਾਂ ਨੂੰ ਜਿਹੜਾ ਆਗਾਹ ਕਰ ਰਹੇ ਹਾਂ, ਕਿਉਂਕਿ ਇਹ ਜ਼ਰੂਰੀ ਹੈ ਕਿਉਂਕਿ ਲੋਕ ਸਭਾ ਦੀ ਇਲੈਕਸ਼ਨ ਆ ਚੁੱਕੀ ਹੈ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕੁਲਦੀਪ ਸਿੰਘ ਧਾਲੀਵਾਲ ਜੀ ਸਾਡੇ ਕੈਂਡੀਡੇਟ ਨੇ ਅੰਮ੍ਰਿਤਸਰ ਲੋਕ ਸਭਾ ਸੀਟ ਤੋਂ, ਉਹਦੇ ਲਈ ਅਸੀਂ ਲੋਕਾਂ ਦੇ ਵਿੱਚ ਲੋਕ ਬਹੁਤ ਖੁਸ਼ ਨੇ, ਲੋਕ ਬੜਾ ਇਸ ਚੀਜ਼ ਦਾ ਜਿਹੜਾ ਹੁੰਗਾਰਾ ਭਰ ਰਹੇ ਨੇ ਕਿ ਉਸ ਇੱਕ ਇੱਕ ਵੋਟ ਜਿਹੜੀ ਆਪਣੀ ਉਹ ਝਾੜੂ ਨੂੰ ਪਾਉਣਗੇ, ਆਮ ਆਦਮੀ ਪਾਰਟੀ ਨੂੰ ਪਾਉਣਗੇ, ਤਾਂ ਜੋ ਲੋਕਾਂ ਦੀ ਆਵਾਜ਼ ਬਣ ਕੇ ਕੁਲਦੀਪ ਸਿੰਘ ਧਾਲੀਵਾਲ ਜੀ ਸੰਸਦ ਦੇ ਵਿੱਚ ਜਾ ਕੇ ਗੂੰਜਣ ਔਰ ਅੰਮ੍ਰਿਤਸਰ ਦੀ ਹਲਕੇ ਦੀਆਂ ਲੋਕ ਸਭਾ ਹਲਕੇ ਦੀਆਂ ਜਿੰਨੀਆਂ ਪ੍ਰੋਬਲਮਸ ਨੇ, ਜਿੰਨੀਆਂ ਨਿੱਕੀਆਂ ਮੋਟੀਆਂ ਪ੍ਰੋਬਲਮਸ ਨੇ, ਉਹਨਾਂ ਦੇ ਹੱਲ ਕੱਢਣ। ਸੋ ਇੱਕ ਵਾਰੀ ਫਿਰ ਮੈਂ ਇੱਥੇ ਆਈ ਹੋਈ ਸੰਗਤ ਦਾ, ਜਨਤਾ ਦਾ ਔਰ ਆਪਣੇ ਵਲੰਟੀਅਰ ਸਾਹਿਬਾਨ ਦਾ ਧੰਨਵਾਦ ਕਰਦਾ। Thank you.
Bhagat, ward number ਪਚਵੰਜਾ, ਨਵਾਂ ਨੰਬਰ ਤਰੇਹਠ। ਅੱਜ ਅੱਜ ਐਮ ਐਲ ਏ ਸਾਹਿਬ ਲੋਕ ਸਭਾ ਦੇ ਇਲੈਕਸ਼ਨ ਸਿਰ 'ਤੇ ਨੇ, ਉਹਦੇ ਮੱਦੇਨਜ਼ਰ ਇੱਕ ਮੀਟਿੰਗ ਰੱਖੀ ਗਈ ਸਾਡੀ ਵਾਰਡ ਦੇ ਵਿੱਚ, ਜੋ ਕਿ ਸਾਡੇ ਕੈਂਡੀਡੇਟ ਕੁਲਦੀਪ ਸਿੰਘ ਧਾਲੀਵਾਲ ਜਿਨ੍ਹਾਂ ਨੂੰ ਟਿਕਟ ਦਿੱਤੀ ਗਈ ਹੈ, ਉਹਨਾਂ ਵਾਸਤੇ ਐਮ ਐਲ ਏ ਸਾਹਿਬ ਨੇ ਅਪੀਲ ਕੀਤੀ ਕਿ ਇਹਨਾਂ ਨੂੰ ਵੱਧ ਚੜ੍ਹ ਕੇ ਵੋਟਾਂ ਪਾਓ ਅਤੇ ਇਹਨਾਂ ਨੂੰ ਜਿਤਾਓ।
ਤੇ ਉਹਨਾਂ ਨੇ ਪਾਰਟੀ ਦੀਆਂ ਨੀਤੀਆਂ ਬਾਰੇ ਦੱਸਿਆ ਕਿ ਪਹਿਲੀ ਇਹੋ ਜਿਹੀ ਪਾਰਟੀ ਜਿਹੜੀ ਆਉਂਦਿਆਂ ਹੀ ਪਹਿਲੇ ਦਿਨ ਤੋਂ ਕੰਮ ਸ਼ੁਰੂ ਕਰਨਾ ਸ਼ੁਰੂ ਕਰ ਦਿੱਤਾ ਜਿਸ ਪਾਰਟੀ ਨੇ। ਨਹੀਂ ਤੇ ਪਹਿਲੀਆਂ ਪਾਰਟੀਆਂ ਆਉਂਦੀਆਂ ਹੀ ਚਾਰ ਸਾਲ ਸੱਤਾ ਦਾ ਸੁੱਖ ਭੋਗਦੀਆਂ ਹੀ, ਪੰਜਵੇਂ ਸਾਲ ਥੋੜ੍ਹੇ ਬਹੁਤੇ ਕੰਮ ਕਰਾ ਕੇ ਅੱਗੋਂ ਇਲੈਕਸ਼ਨ ਵੋਟਾਂ ਮੰਗਣ ਆ ਜਾਂਦੇ ਤੇ ਨਜ਼ਰ ਹੀ ਨਹੀਂ ਆਉਂਦੇ ਕਿ ਲੋਕਾਂ ਦੀਆਂ ਮੁਸ਼ਕਲਾਂ ਕੀ ਨੇ। ਇਸ ਕਰਕੇ ਅਸੀਂ ਐਮ ਐਲ ਏ ਸਾਹਿਬ ਦਾ ਇੱਥੇ ਆਉਣ 'ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜਿਹੜੇ ਅਹ, ਲੋਕਾਂ ਨੇ ਜਿਹੜੀਆਂ ਇਲਾਕਾ ਨਿਵਾਸੀਆਂ ਨੇ ਮੁਸ਼ਕਲਾਂ ਦੱਸੀਆਂ, ਡਾਕਟਰ ਸਾਹਿਬ ਨੇ ਕੀ ਆਸ਼ਵਾਸਨ ਦਿੱਤਾ?
ਡਾ- ਡਾਕਟਰ ਸਾਹਿਬ ਨੇ ਮੌਕੇ 'ਤੇ ਹੀ ਉਹਨਾਂ ਨੂੰ ਅਫਸਰ ਸਾਹਿਬ ਨੂੰ ਫੋਨ ਕਰਕੇ ਉਹਨਾਂ ਨੂੰ ਹੱਲ ਤੁਰੰਤ ਕਰਨ ਦਾ ਆਸ਼ਵਾਸਨ ਦਿੱਤਾ ਤੇ ਜਲਦੀ ਤੋਂ ਜਲਦੀ ਹੱਲ ਕੀਤੀਆਂ ਵੀ ਜਾਣਗੀਆਂ। ਬੋਲੋ ਸਰ।
ਹਾਏ ਭਾਈ, ਆਪਣਾ ਨਾਮ ਡੈਜੀਗੇਸ਼ਨ ਦੱਸ ਕੇ ਤੇ ਕੀ ਕਹਿਣਾ?
ਮਾਈ ਨੇਮ ਕੁਲਦੀਪ ਸ਼ਰਮਾ ਜੀ। ਅਸੀਂ ਅੱਜ ਮੀਟਿੰਗ ਰੱਖੀ ਸੀ ਆਮ ਪਾਰਟੀ ਵੱਲੋਂ ਕਿ ਲੋਕ ਵੀ ਜਿਨ੍ਹਾਂ ਦੇ ਭੈਣ ਭਰਾ, ਮਾੜਾ ਇਲਾਕਾ ਸਾਡਾ ਹਰੀਪੁਰਾ ਇਲਾਕਾ ਹੈ, ਵਾਰਡ ਨੰਬਰ ਸਤਵੰਜਾ ਨੰਬਰ ਪਚਵੰਜਾ ਨੰਬਰ ਵਾਰਡ, ਕਿਉਂਕਿ ਇੱਥੇ ਸਾਰੇ ਗਰੀਬ ਤਬਕਾ ਹੀ ਰਹਿੰਦੇ ਨੇ ਵਿਚਾਰੇ, ਮਜ਼ਦੂਰ ਆਦਮੀ ਰਹਿੰਦੇ ਨੇ।
ਪਚਵੰਜਾ।
ਉਹਨਾਂ ਨੂੰ ਕਿਸੇ ਮਸਲਾ ਲਈ ਜਿੱਦਾਂ ਕਿ ਆਮ ਅਸੀਂ ਜਿਹੜੀ ਸਾਨੂੰ ਗੌਰਮੈਂਟ ਵੱਲੋਂ ਬੈਨੀਫਿਟ ਕਣਕ ਦਾ ਮਿਲਦਾ, ਉਹ ਮਜ਼ਦੂਰਾਂ ਦੀ ਕਣਕ ਦੇ ਬਾਰੇ ਹੀ ਕਿ ਕਣਕ ਜਿਹੜੀ ਉਹ ਲੋਕੀ ਨਹੀਂ, ਮਤਲਬ ਕਿ ਡੀਪੂਆਂ ਤੋਂ ਅ- 'ਚ ਪਰਚੀਆਂ ਦਿੱਤੀਆਂ ਗਈਆਂ ਨੇ, ਲੇਕਿਨ ਉਹਨਾਂ ਨੂੰ ਨਹੀਂ ਸਪਲਾਈ ਹੋ ਰਹੀ। ਉਹਦੀਆਂ ਮੰਗ ਪ- ਪ- ਮੇਰੀਆਂ ਭੈਣਾਂ ਨੇ, ਮੇਰੇ ਭਰਾਵਾਂ ਨੇ, ਮੇਰੇ ਵੀਰਾਂ ਨੇ ਉਹਦੀ ਮੰਗ ਰੱਖੀ ਡਾਕਟਰ ਸਾਹਿਬ ਅੱਗੇ। ਉਹਨਾਂ ਨੇ ਆਸ਼ਵਾਸਨ ਦਿੱਤਾ, ਸਾਨੂੰ ਵਾਅਦਾ ਕੀਤਾ ਕਿ ਉਹ ਤੁਹਾਡਾ ਮਸਲਾ ਹੱਲ ਕੇ ਛੇਤੀ ਕਰਾ ਦਿਆਂਗੇ, ਕਿਉਂਕਿ ਕਣਕਾਂ ਕਿਸੇ ਦੀ ਦੋ ਕੁਇੰਟਲ ਹੈ, ਕਿਸੇ ਦੀ ਤਿੰਨ ਕੁਇੰਟਲ ਹੈ, ਉਹ ਅੱਗੇ ਉਹ ਲਾਰੇ ਲਾਈ ਜਾਂਦੇ ਪਏ ਨੇ ਹਾਂ ਜਾਂ ਨਾ। ਲੇਕਿਨ ਕੰਮ ਕਰਨ ਵਾਲੀ ਪਾਰਟੀ ਹੈ ਸਾਰੇ, ਇਸੇ ਕਰਕੇ ਇੱਕ ਮੌਕਾ ਦੇ ਦਿਓ ਵੀ ਅੱਛੇ ਕੰਮ ਕਰਾਂਗੇ। ਉਹ ਕੰਮ ਅੱਛੇ ਤੁਹਾਡੇ ਸਾਹਮਣੇ ਉਹਨਾਂ ਪਹਿਲਾਂ ਦਿੱਤਾ ਸੀ ਸਾਨੂੰ ਇੱਕ ਬਿੱਲ ਮਾਫ ਆਮ ਸਭ ਨੂੰ ਕਰ ਦਿੱਤਾ ਹੈ, ਉਹ ਇਹਨਾਂ ਕੀਤਾ ਕੀਤਾ। ਬਾਕੀ ਉਹ ਸਾਨੂੰ ਵਾਅਦਾ ਕਰਕੇ ਗਏ ਨੇ ਜਿਹੜਾ ਹਜ਼ਾਰ ਰੁਪਇਆ ਬੀਬੀਆਂ ਭੈਣਾਂ ਵਾਸਤੇ ਪਾਇਆ ਨਾ, ਉਹ ਵੀ ਥੋੜ੍ਹੇ ਦਿਨ ਨੂੰ ਪੈ ਜਾਏਗਾ ਵੈਸੇ, ਕਿਉਂਕਿ ਉਹ ਕਹਿੰਦੇ ਮੈਨੂੰ ਲ- ਵੋਟ ਉਦੋਂ ਪਾਓ ਜਦੋਂ ਹਜ਼ਾਰ ਤੁਹਾਡੀ ਕਿਤਾਬ ਦੇ ਵਿੱਚ ਪੈ ਜਾਏਗਾ, ਤੁਹਾਡੀ ਐਂਟਰੀ ਕਾਪੀ ਹੈ।
ਇਹ ਇਲਾਕੇ ਵਿੱਚ ਕਈ ਡਿਪੂ ਵਾਲਿਆਂ ਦੇ ਆ ਰਿਹਾ ਕਿ ਲੋਕਾਂ ਨੂੰ।
ਡੀਪ ਹਾਂਜੀ, ਇਹ ਬਹੁਤ ਜ਼ਿਆਦਾ ਸਾਡੇ ਇਲਾਕੇ ਵਿੱਚ ਇਹ ਬਹੁਤ ਹੀ ਜ਼ਿਆਦਾ ਆ ਰਿਹਾ।
ਹਾਂ, ਇਹੋ ਡਿਪੂ ਇਹੋ ਲਾਗੇ ਜੀ।
ਅਸੀਂ ਉਹਨਾਂ ਅੱਗੇ ਬੇਨਤੀ ਕਰਨੇ ਡੀਪੂ ਵਾਲਿਆਂ ਅੱਗੇ ਕਿ ਭਾਈ ਤੁਸੀਂ ਕਣਕ ਦਿਓ, ਤੁਸੀਂ ਸਾਨੂੰ ਪਰਚੀ ਨਹੀਂ ਚਾਹੀਦੀ ਹੈ। ਡੀਪੂ ਵਾਲੇ ਕਿਸੇ ਨੂੰ ਅਸੀਂ ਐਮ ਐਲ ਏ ਸਾਨੂੰ ਇਹੋ ਕਿਹਾ ਦਾ ਕਿ ਤੁਸੀਂ ਸਾਨੂੰ ਉਹਨੂੰ ਪਰਚੀ ਲੈ ਕੇ ਦਿਓ, ਅਸੀਂ ਕਣਕ ਨਹੀਂ ਸਿੱਧੀ ਉੱਥੇ ਪਹੁੰਚਾਉਣੀ। ਸਾਡੀ ਮਰਜ਼ੀ ਅਸੀਂ ਸੱਜੇ ਰੱਖੀਏ, ਖੱਬੇ ਰੱਖੀਏ, ਉੱਤੇ ਰੱਖੀਏ, ਥੱਲੇ ਰੱਖੀਏ, ਜਿਹਨੂੰ ਮਰਜ਼ੀ ਜਾਣੀ ਕਿ ਕਣਕ ਦੀ ਸਾਡੀ ਕਣਕ ਸੈਂਟਰ ਸਰਕਾਰ ਨੇ ਮੰਨੀ ਦੀ, ਉਹ ਸਭ ਨੂੰ ਦਿੰਦੀ ਪਈ ਹੈ, ਥੋੜ੍ਹੀ ਕਿ ਪੰਜਾਬ ਨੂੰ ਆ ਰਹੀ। ਸੈਂਟਰ ਸਰਕਾਰ ਸਭ ਨੂੰ ਦਿੰਦੀ ਪਈ ਸਕੀਮ ਜਿਹੜੀ ਆ ਰਹੀ ਹੈ, ਲੇਕਿਨ ਇਹ ਨਹੀਂ ਦਿੰਦੇ ਪਏ ਲੋਕੀ। ਇਹਨਾਂ ਦਾ ਕਾਲਾ ਮਾਲ ਜੋ ਵੀ ਹੈਗਾ, ਇਹ ਡਾਕਟਰ ਸਾਹਿਬ ਕਹਿੰਦੇ ਅਸੀਂ ਮੈਂ ਮਸਲਾ ਕਰਾਵਾਂਗਾ ਤੁਹਾਡਾ। ਜਿਹੜੇ ਲੋਕਾਂ ਭੈਣ ਭਰਾ ਸਭ ਨੇ ਇਹੋ ਦੁੱਖ ਰੱਖਿਆ ਕਿ ਯਾਰ ਇਹ ਕਣਕ ਦਾ ਮਸਲਾ ਹੱਲ ਹੋਣਾ ਚਾਹੀਦਾ, ਜਿਹਦੀ ਕਣਕ ਜਿਹਦੀ ਹੈਗੀ ਉਹਨਾਂ ਨੂੰ ਦੇਣਾ ਚਾਹੀਦਾ ਡੀਪੋ, ਨਹੀਂ ਤੇ ਉਹਨਾਂ ਸਖਤ ਕਾਰਵਾਈ ਕੀਤੀ ਜਾਏਗੀ।
ਠੀਕ ਹੈ।
ਮੇਰਾ ਨਾਮ ਮਨੀਸ਼ ਕੁਮਾਰ ਆ and uh, today Doctor Saab visited our area and uh, we demanded uh, <clears throat> we put some our demands in front of him and he cooperated uh, very well.
ਅੱਜ ਡਾਕਟਰ ਸਾਹਿਬ ਆਏ।
So I just want him to start a, uh, we, our request is to start a school, okay, like Eminent School. We have a walled city uh, area like Islamabad, okay. Students here <clears throat> are <clears throat> facing a lot of difficulties about studies. Private schools fee, you know, they are these are quite high. So we want a school over here so that the people from the poor background can have a good education and though they can earn instead of demanding free ration or all such kind of amenities. Thank you.
Okay.